ਸਤਿ ਸ਼੍ਰੀ ਅਕਾਲ ਭਾਬੀ ਜੀ।
ਸਤਿ ਸ਼੍ਰੀ ਅਕਾਲ, ਕਿਵੇਂ ਆ ਸਿਮਰਨ?
ਮੈਂ ਵਧੀਆ। ਬੜੀਆਂ ਤਿਆਰੀਆਂ ਕਰਦੇ ਪਏ ਹੋ, ਕੋਈ ਆ ਰਿਹਾ ਘਰੇ?
ਹਾਂ ਸਿਮਰਨ।
ਦੀਦੀ ਆ ਰਹੇ ਨੇ?
ਨਹੀਂ ਨਹੀਂ, ਮੇਰਾ ਵੀਰਾ ਆ ਰਿਹਾ।
ਕਿਉਂ ਭਾਬੀ ਜੀ ਸਵੇਰੇ ਸਵੇਰੇ ਮਜ਼ਾਕ ਕਰਦੇ ਪਏ ਹੋ?
ਸੱਚੀ ਕਹਿੰਨੀ ਪਈ ਆ, ਮਜ਼ਾਕ ਨਹੀਂ ਕਰ ਰਹੀ ਮੈਂ।
ਤੁਹਾਨੂੰ ਮੈਂ ਹੀ ਲੱਭੀ ਸੀ ਮਜ਼ਾਕ ਕਰਨ ਨੂੰ।
ਸਿਮਰਨ, ਕੱਲ ਨਾ ਇਹਨਾਂ ਨੇ ਖੁਦ ਫੋਨ ਕਰਕੇ ਵੀਰੇ ਨੂੰ ਕਿਹਾ ਕਿ ਘਰੇ ਆ ਕੇ ਜਾਣਾ ਵਾ।
ਹੋ ਹੀ ਨਹੀਂ ਸਕਦਾ ਇਹ ਤਾਂ। ਤੁਸੀਂ ਮੇਰੀ ਸਹੁੰ ਖਾਓ ਕਿ ਸੱਚੀ ਵੀਰਾ ਆ ਰਿਹਾ।
ਸੱਚੀ ਕਹਿੰਨੀ ਪਈ ਆ। ਨਾਲੇ ਨਾ ਵੀਰੇ ਵਾਸਤੇ ਮਠਿਆਈ ਵੀ ਲੈਣ ਗਏ ਆ, ਉਹਨਾਂ ਦੀ ਫੇਵਰੇਟ। ਜਦੋਂ ਇਹ ਆਣਗੇ ਨਾ, ਤੈਨੂੰ ਆਪ ਹੀ ਪਤਾ ਲੱਗ ਜੂਗਾ।
ਠੀਕ ਹੈ ਫਿਰ।
ਆ ਲੈ ਸਿਮਰਨ, ਤੇਰੇ ਵੀਰੇ ਦੀ ਫੇਵਰਟ ਮਠਿਆਈ ਮਿਲਕ ਕੇਕ। ਹੋਰ ਦੱਸ, ਕੁਛ ਲਿਆਉਣ ਵਾਲਾ ਘਰ ਵਾਸਤੇ?
ਨਹੀਂ ਬਸ।
ਭਾਬੀ ਜੀ, ਆਹ ਵੀਰੇ ਦਾ ਰੰਗ ਤਾਂ ਮੈਂ ਪਹਿਲੀ ਵਾਰ ਦੇਖਦੀ ਪਈ ਆ, ਇਹਨਾਂ ਨੂੰ ਕੀ ਹੋ ਗਿਆ?
ਆਖਿਰਕਾਰ ਰੱਬ ਨੇ ਮੇਰੀ ਸੁਣ ਹੀ ਲਈ, ਮੇਰੀ ਇੱਛਾ ਪੂਰੀ ਕਰ ਹੀ ਦਿੱਤੀ। ਉਹਨੂੰ ਵੀ ਪਤਾ ਸੀਗਾ ਕਿ ਮੇਰਾ ਮੇਰੀ ਭੈਣ ਨੂੰ ਮਿਲਣ ਨੂੰ ਕਿੰਨਾ ਦਿਲ ਕਰਦਾ। ਅੱਜ ਮੈਂ ਆਪਣੀ ਭੈਣ ਨੂੰ ਕਿੰਨੇ ਦਿਨਾਂ ਬਾਅਦ ਮਿਲੂੰਗਾ। ਰੱਖੜੀ ਲੰਘੇ ਨੂੰ ਵੀ 2 ਮਹੀਨੇ ਹੋ ਗਏ, ਪਰ ਮੇਰੇ ਮਨ 'ਚ ਹਜੇ ਵੀ ਇੱਕ ਡਰ ਹੈ, ਕਿਤੇ ਮੇਰਾ ਜੀਜਾ ਹੁਣ ਵੀ ਝੂਠ ਤਾਂ ਨਹੀਂ ਬੋਲ ਰਿਹਾ, ਕਿਤੇ ਫੇਰ ਤਾਂ ਨਹੀਂ ਮੈਨੂੰ ਬੁਲਾ ਕੇ ਜਲੀਲ ਕਰੂਗਾ। ਜੇ ਉਹਨੇ ਅੱਜ ਵੀ ਨਾ ਮਿਲਣ ਦਿੱਤਾ ਤਾਂ ਮੇਰਾ ਕੀ ਬਣੂਗਾ? ਪਰ ਨਹੀਂ, ਜੇ ਉਹਨਾਂ ਨੇ ਫੋਨ ਕਰਕੇ ਪਹਿਲੀ ਵਾਰੀ ਬੁਲਾਇਆ ਨਾ, ਤਾਂ ਜ਼ਰੂਰ ਰੱਬ ਨੇ ਹੀ ਸੁਣੀ ਆ ਮੇਰੀ। ਤੇ ਅੱਜ ਜੋ ਮਰਜ਼ੀ ਹੋ ਜੇ, ਮੈਂ ਆਪਣੀ ਭੈਣ ਨੂੰ ਮਿਲੇ ਬਿਨਾਂ ਇੱਥੋਂ ਨਹੀਂ ਜਾਣਾ, ਭਾਵੇਂ ਅੱਜ ਮੇਰੀ ਜਾਨ ਹੀ ਚਲੀ ਜਾਏ।
ਇਹ ਕਦੋਂ ਭਾਣਾ ਵਰਤ ਗਿਆ?
ਸਿਮਰਨ, ਇਹ ਜੋ ਵੀ ਹੋਇਆ ਨਾ, ਰੱਬ ਨੇ ਕੀਤਾ।
ਭਾਬੀ ਜੀ, ਜੇ ਆਹ ਗੱਲ ਸੱਚ ਹੋਈ ਨਾ ਤਾਂ ਸੱਚੀ ਮੈਂ ਦਿਲੋਂ ਖੁਸ਼ ਹੋਊਂਗੀ।
ਸੱਚ ਹੀ ਆ ਇਹ। ਚੱਲ ਹੁਣ ਜ਼ਿਆਦਾ ਗੱਲਾਂ ਨਾ ਮਾਰ, ਮੈਨੂੰ ਨਾ ਫਰੂਟ ਕੱਟ ਕਰਾ ਦੇ।
ਠੀਕ ਹੈ। ਵੀਰਾ ਘਰੇ ਆਊਗਾ ਪਹਿਲੀ ਵਾਰੀ, ਕਿੰਨਾ ਵਧੀਆ ਹੋਊਗਾ ਨਾ।
ਹੋਰ ਕੀ, ਆਹ ਦੇਖ ਵੀਰੇ ਦੀ ਫੇਵਰੇਟ ਮਠਿਆਈ ਮਿਲਕ ਕੇਕ।
ਅੱਜ ਮੈਂ ਉਹਦੀ ਪਸੰਦ ਦਾ ਸੂਟ ਵੀ ਲੈ ਲਿਆ ਤੇ ਥੋੜ੍ਹੇ ਜਿਹੇ ਫਲ ਵੀ। ਅੱਜ ਤਾਂ ਮੈਂ ਚੱਪਲਾਂ 'ਚ ਵੀ ਨਹੀਂ ਆਇਆ, ਅੱਜ ਤਾਂ ਮੈਂ ਤਿਆਰ ਸ਼ਿਆਰ ਹੋ ਕੇ ਆਇਆ। ਅੱਜ ਮੇਰੀ ਭੈਣ ਮੈਨੂੰ ਜ਼ਰੂਰ ਮਿਲੂਗੀ।
ਜੀ, ਮੈਨੂੰ ਲੱਗਦਾ ਨਾ ਮੇਰਾ ਵੀਰ ਆ ਗਿਆ, ਮੈਂ ਦਰਵਾਜ਼ਾ ਖੋਲ ਕੇ ਆਈ।
ਖਬਰਦਾਰ, ਮੈਂ ਦੇਖ ਕੇ ਆਨਾ ਕੌਣ ਆਇਆ ਵਾ। ਆ ਗਿਆ ਤੇਰਾ ਨੰਗ ਭਰਾ।
ਜੀ, ਤੁਸੀਂ ਏਦਾਂ ਕਿਉਂ ਕਹਿੰਦੇ ਪਏ ਹੋ?
ਐਦਾਂ ਨਾ ਕਵਾਂ ਤਾਂ ਹੋਰ ਕੀ ਕਵਾਂ? ਪਾ ਕੇ ਸ਼ਰਟ ਪੈਂਟ ਚੱਪਲਾਂ ਪਾ ਕੇ ਆਇਆ ਨਾਲ।
ਜੀ, ਮਿਲ ਲੈਣ ਦਿਓ ਨਾ ਵੀਰ ਨੂੰ।
ਤੈਨੂੰ ਕਹਿ ਤਾ ਨਾ, ਬਹਿ ਜਾ ਉੱਥੇ।
ਹੁਣ ਮੈਨੂੰ ਇੰਨਾ ਨਹੀਂ ਪਤਾ ਕਿ ਮੈਂ, ਭਾਬੀ ਜੀ, ਗੇਟ ਤੇ ਕੋਈ ਆਇਆ।
ਮੈਨੂੰ ਲੱਗਦਾ ਵੀਰਾ ਆ ਗਿਆ। ਵੀਰੇ।
ਆ ਗਿਆ ਸੁਰਿੰਦਰ?
ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ। ਕੀ ਹਾਲ ਚਾਲ ਹੈ?
ਠੀਕ ਹੈ ਜੀ।
ਠੀਕ ਹੈ, ਚੱਲ ਆ ਜਾ ਫਿਰ, ਕੀ ਸੋਚੀ ਜਾਂਦਾ ਵਾ? ਆ ਜਾ, ਆ ਜਾ, ਆ ਜਾ, ਸੋਚੀ ਨਾ ਜਾ।
ਹਾਲਾ ਆ ਗਿਆ ਤੇਰਾ ਵੀਰਾ, ਮਿਲ ਲਾ।
ਵੀਰੇ, ਠੀਕ ਹੋ ਤੁਸੀਂ? ਕੀ ਹੋਇਆ? ਸੁਪਨਾ ਨਹੀਂ ਹੈਗਾ ਵੀਰੇ, ਹਕੀਕਤ ਆ। ਵੀਰੇ, ਨਾਲੇ ਨਾ ਪਹਿਲਾਂ ਵਾਂਗੂ ਕੁਛ ਨਹੀਂ ਰਿਹਾ, ਸਭ ਕੁਝ ਬਦਲ ਗਿਆ। ਆਜੋ ਆਪਾਂ ਨਾ ਅੰਦਰ ਬੈਠ ਕੇ ਗੱਲਾਂ ਮਾਰਦੇ ਹਾਂ, ਚਲੋ। ਤੁਸੀਂ ਤਾਂ ਮੈਨੂੰ ਛੋਟੇ ਹੁੰਦੇ ਕਹਿੰਦੇ ਹੁੰਦੇ ਸੀਗੇ ਮੈਂ ਮੋਟਾ ਨਹੀਂ ਹੋਣਾ, ਫਿੱਟ ਹੀ ਰਹੂੰਗਾ। ਤੁਸੀਂ ਤਾਂ ਕਿੰਨੇ ਮੋਟੇ ਹੋ ਗਏ, ਢਿੱਡ ਵੀ ਨਿਕਲਿਆ ਆ ਤੁਹਾਡਾ। ਹਜੇ ਤਾਂ ਆਪਾਂ ਤੁਹਾਡਾ ਵਿਆਹ ਵੀ ਕਰਨਾ ਵਾ। ਚਲੋ ਆਜੋ ਹੁਣ ਅੰਦਰ ਚੱਲੀਏ ਆਪਾਂ, ਆਜੋ। ਜੀ ਦੇਖੋ ਵੀਰਾ ਅੰਦਰ ਹੀ ਨਹੀਂ ਆ ਰਿਹਾ।
ਆਜੋ ਆਜੋ, ਸਾਰੀਆਂ ਗੱਲਾਂ ਬਾਹਰ ਹੀ ਮਾਰ ਲੈਣੀਆਂ। ਆਓ ਬੈਠੋ।
ਆਜੋ ਵੀਰੇ ਬੈਠੋ, ਮੈਂ ਨਾ ਤੁਹਾਡੇ ਲਈ ਪਾਣੀ ਲੈ ਕੇ ਆਈ।
ਵੀਰੇ, ਵੀਰੇ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਕਿਵੇਂ ਹੋ?
ਠੀਕ ਆ।
ਕੀ ਹੋਇਆ, ਇੰਨੇ ਘਬਰਾਏ ਹੋਏ ਕਿਉਂ ਹੋ ਤੁਸੀਂ? ਵੀਰੇ, ਸਭ ਕੁਝ ਸਹੀ ਹੋ ਗਿਆ ਹੁਣ। ਤੁਸੀਂ ਨਾ ਬੈਠੋ, ਮੈਂ ਚਾਹ ਬਣਾ ਕੇ ਲੈ ਕੇ ਆਂਦੀ ਹਾਂ।
ਹਾਂ ਸੁਰਿੰਦਰ, ਬਹਿ ਜਾ, ਬਹਿ ਜਾ, ਕੀ ਸੋਚੀ ਜਾ ਰਿਹਾ?
ਮੈਂ ਕੁਛ ਪੁੱਛਣਾ ਸੀ ਤੁਹਾਡੇ ਤੋਂ।
ਹਾਂ ਪੁੱਛ ਸੁਰਿੰਦਰ।
ਮੈਂ ਜਿੰਨੀ ਵਾਰ ਵੀ ਆਪਣੀ ਭੈਣ ਨੂੰ ਮਿਲਣ ਦੀ ਕੋਸ਼ਿਸ਼ ਕੀਤੀ ਆ, ਕਦੇ ਵੀ ਤੁਸੀਂ ਮਿਲਣ ਨਹੀਂ ਦਿੱਤਾ। ਹਮੇਸ਼ਾ ਸਾਨੂੰ ਗਰੀਬ ਕਹਿ ਕੇ ਦੁਰਕਾਰਿਆ। ਨਾ ਮੈਨੂੰ ਸੰਧਾਰਾ ਦੇਣ ਦਿੱਤਾ, ਨਾ ਰੱਖੜੀ 'ਤੇ ਆਉਣ ਦਿੱਤਾ। ਹਾਲਾਂਕਿ ਇੰਨਾ ਔਖਾ ਹੋ ਕੇ ਦਿਹਾੜੀਆਂ ਕਰ ਕਰਕੇ ਮੈਂ ਆਪਣੀ ਭੈਣ ਵਾਸਤੇ ਸੂਟ ਲੈ ਕੇ ਆਂਦਾ, ਤੁਸੀਂ ਉਹ ਵੀ ਸਾੜਤਾ ਅਤੇ ਲੱਖ ਰੁਪਈਆ ਵੀ ਮੇਰੇ ਕੋਲ ਇਕੱਠਾ ਨਹੀਂ ਹੋਇਆ। ਫਿਰ ਇੱਕਦਮ ਤੁਸੀਂ ਮੈਨੂੰ ਫੋਨ ਕਰਕੇ ਇੱਦਾਂ ਬੁਲਾ ਲਿਆ, ਮੈਨੂੰ ਯਕੀਨ ਨਹੀਂ ਹੋ ਰਿਹਾ। ਇਹੋ ਜਿਹਾ ਕੀ ਹੋ ਗਿਆ?
ਸੁਰਿੰਦਰ, ਪਹਿਲਾਂ ਤਾਂ ਮੈਂ ਹੱਥ ਜੋੜ ਕੇ ਤੇਰੇ ਤੋਂ ਮਾਫੀ ਮੰਗਦਾ ਕਿ ਮੇਰੇ ਤੋਂ ਬਹੁਤ ਗੁਨਾਹ ਹੋਏ ਨੇ।
ਨਹੀਂ।
ਮੈਂ ਪੈਸੇ ਦੇ ਹੰਕਾਰ 'ਚ ਇੰਨਾ ਕੁ ਅੰਨ੍ਹਾ ਹੋ ਚੁੱਕਾ ਸੀ ਕਿ ਮੈਂ ਤੁਹਾਡੇ ਭੈਣ ਭਰਾ ਦੇ ਪਿਆਰ ਨੂੰ ਸਮਝ ਨਹੀਂ ਸਕਿਆ।
ਤਾਂ ਪਹਿਲੇ ਤਾਂ ਮੈਨੂੰ ਮਾਫ ਕਰ ਦੇ ਤੇ ਹੋ ਸਕੇ ਤਾਂ ਪੁਰਾਣੀਆਂ ਗੱਲਾਂ ਭੁਲਾ ਦੇ, ਕਿਉਂਕਿ ਮੈਨੂੰ ਰੱਬ ਨੇ ਇਹੋ ਜਿਹੀ ਸੱਟ ਮਾਰੀ ਹੈ ਨਾ ਕਿ ਮੈਂ ਤੈਨੂੰ ਦੱਸ ਨਹੀਂ ਸਕਦਾ।
ਇਹੋ ਜਿਹਾ ਕੀ ਹੋ ਗਿਆ? ਸਭ ਠੀਕ ਤਾਂ ਹੈ? ਇੱਕਦਮ ਇੰਨਾ ਬਦਲਾਵ, ਨਾਲੇ ਤੁਸੀਂ ਕਹਿ ਰਹੇ ਹੋ ਕਿ ਰੱਬ ਨੇ ਸੱਟ ਮਾਰੀ ਆ। ਇਹੋ ਜਿਹਾ ਕੀ ਹੋ ਗਿਆ?
ਵੀਰੇ, ਤੁਸੀਂ ਫੇਰ ਪੁਰਾਣੀਆਂ ਗੱਲਾਂ ਲੈ ਕੇ ਬਹਿ ਗਏ। ਆ ਲਓ, ਪਾਣੀ ਪੀਓ।
ਪਾਣੀ ਤਾਂ ਮੈਂ ਪੀ ਲੈਣਾ। ਜੀਜਾ ਜੀ ਕਹਿ ਰਹੇ ਨੇ ਕਿ ਰੱਬ ਨੇ ਕੁਛ ਮਾੜਾ ਕੀਤਾ। ਇਹੋ ਜਿਹਾ ਕੀ ਹੋਇਆ ਭੈਣੇ, ਮੈਨੂੰ ਦੱਸ।
ਕੁਛ ਨਹੀਂ ਹੋਇਆ ਵੀਰੇ, ਪਾਣੀ ਪੀਓ। ਤੇ ਨਾਲੇ ਨਾ ਹੁਣ ਆਪਣੇ ਚੰਗੇ ਦਿਨ ਸ਼ੁਰੂ ਹੋ ਗਏ, ਇਹ ਬਦਲ ਗਏ। ਹੁਣ ਆਪਾਂ ਨੂੰ ਕੋਈ ਨਹੀਂ ਰੋਕ ਸਕਦਾ ਮਿਲਣ ਲਈ। ਤਾਂ ਹੀ ਤਾਂ ਇਹਨਾਂ ਨੇ ਖੁਦ ਫੋਨ ਕਰਕੇ ਤੁਹਾਨੂੰ ਬੁਲਾਇਆ।
ਭੈਣੇ, ਇੰਨਾ ਤਾਂ ਮੈਂ ਵੀ ਜਵਾਕ ਨਹੀਂ ਹੈਗਾ। ਕੁਛ ਤਾਂ ਮਾੜਾ ਹੋਇਆ ਕਿ ਬੰਦੇ 'ਚ ਇੰਨਾ ਬਦਲਾਵ ਇੰਨੀ ਜਲਦੀ ਨਹੀਂ ਆ ਸਕਦਾ। ਜੇ ਕੋਈ ਪ੍ਰੋਬਲਮ ਆ ਤਾਂ ਮੈਨੂੰ ਦੱਸੋ।
ਸੁਰਿੰਦਰ, ਮਾੜਾ ਹੋਇਆ ਵਾ, ਪਰ ਮਾੜਾ ਮੈਂ ਤੁਹਾਡੇ ਦੋਨਾਂ ਨਾਲ ਕੀਤਾ ਵਾ, ਜੋ ਤੁਹਾਨੂੰ ਦੋਨਾਂ ਨੂੰ ਮਿਲਣ ਨਹੀਂ ਦਿੱਤਾ ਤੇ ਬੜਾ ਕੁਝ ਬੋਲਿਆ ਤੇ ਪੈਸੇ ਦੇ ਹੰਕਾਰ 'ਚ ਇੰਨਾ ਅੰਨਾ ਹੋ ਕੇ ਮੈਂ ਤੇਰੇ ਤੇ ਬੜੇ ਇਲਜ਼ਾਮ ਲਗਾਏ। ਪਲੀਜ਼ ਮੈਨੂੰ ਮਾਫ ਕਰ ਦੇ ਤੇ ਪੁਰਾਣੀਆਂ ਗੱਲਾਂ ਭੁਲਾ ਦੇ।
ਤੁਸੀਂ ਬਾਰ-ਬਾਰ ਇਦਾਂ ਨਾ ਕਹੋ। ਹਜੇ ਮੈਂ ਇੰਨੇ ਜੋਗਾ ਨਹੀਂ ਹੋਇਆ ਕਿ ਤੁਸੀਂ ਮੇਰੇ ਤੋਂ ਮਾਫੀ ਮੰਗੋ।
ਵੀਰੇ, ਮੰਮੀ ਠੀਕ ਨੇ?
ਹਾਂ, ਮੰਮੀ ਦੀ ਸਿਹਤ ਤਾਂ ਠੀਕ ਆ, ਪਰ ਦੇਖ ਲਾ, ਇੰਨੇ ਦਿਨ ਹੋ ਗਏ ਤੈਨੂੰ ਮਿਲਣ ਲਈ ਤੜਫਦੇ ਨੇ ਉਹ। ਕੋਈ ਵੀ ਦਿਨ ਐਸਾ ਨਹੀਂ ਲੰਘਿਆ ਜਿੱਦਣ ਉਹਨਾਂ ਨੇ ਇਹ ਨਾ ਕਿਹਾ ਹੋਵੇ ਕਿ ਮੈਨੂੰ ਮੇਰੀ ਧੀ ਨਾਲ ਮਿਲਾ ਲਿਆ। ਪਰ ਮੈਂ ਨਿੱਤ ਨਵਾਂ ਬਹਾਨਾ ਲਾ ਦਿੰਦਾ ਸੀ, ਕਿਉਂਕਿ ਉਹਨਾਂ ਨੂੰ ਨਹੀਂ ਪਤਾ ਕਿ ਆਪਣੇ 'ਚ ਕੀ ਕੀ ਹੋਇਆ। ਨਾ ਉਹਨਾਂ ਨੂੰ ਕੋਈ ਸੂਟ ਬਾਰੇ ਪਤਾ ਤੇ ਨਾ ਸੰਧਾਰੇ ਬਾਰੇ ਤੇ ਨਾ ਰੱਖੜੀ ਬਾਰੇ। ਮੈਂ ਹਮੇਸ਼ਾ ਉਹਨਾਂ ਨੂੰ ਝੂਠ ਹੀ ਬੋਲਿਆ। ਮੈਂ ਤਾਂ ਉਹਨੂੰ ਹਮੇਸ਼ਾ ਇਹੀ ਕਹਿਣਾ ਕਿ ਤੁਹਾਡੀ ਧੀ ਰਾਣੀ ਖੁਸ਼ ਹੈ, ਆਪਣੇ ਘਰੇ ਬਹੁਤ ਸੁਖੀ ਹੈ, ਚੰਗੇ ਘਰ ਵਿਆਹੀ ਗਈ ਆ, ਤੇ ਉਹ ਲੋਕਾਂ ਨੂੰ ਵੀ ਇਹੀ ਕਹਿੰਦੇ ਫਿਰਦੇ ਆ। ਪਰ ਜੇ ਉਹਨਾਂ ਨੂੰ ਪਤਾ ਲੱਗ ਜਾਂਦਾ ਤਾਂ ਦਿਲ ਬਹੁਤ ਦੁਖਣਾ ਸੀ ਉਹਨਾਂ ਦਾ।
ਨਾ ਨਾ ਸੁਰਿੰਦਰ, ਉਹਨਾਂ ਨੂੰ ਨਹੀਂ ਪਤਾ ਲੱਗਣਾ ਚਾਹੀਦਾ। ਨਾਲੇ
ਦਿਲ ਬਹੁਤ ਹੌਲਾ ਉਹਨਾਂ ਦਾ, ਜੇ ਉਹਨਾਂ ਨੂੰ ਇਹ ਚੀਜ਼ਾਂ ਪਤਾ ਲੱਗ ਜਾਂਦੀਆਂ ਤਾਂ ਬਰਦਾਸ਼ਤ ਨਹੀਂ ਹੋਣੀਆਂ ਸੀ।
ਨਾ ਨਾ, ਅੱਜ ਤੋਂ ਬਾਅਦ ਇਸ ਘਰ 'ਚ ਤੈਨੂੰ ਕੋਈ ਰੋਕ ਟੋਕ ਨਹੀਂ ਆ। ਜਦੋਂ ਮਰਜ਼ੀ ਤੂੰ ਆਪਣੀ ਭੈਣ ਨੂੰ ਮਿਲਣ ਆ ਸਕਦਾ ਔਰ ਮੰਮੀ ਜੀ ਵੀ ਆ ਸਕਦੇ ਆ। ਮੈਂ ਤਾਂ ਸਗੋਂ ਤੀ ਇਹੀ ਕਹੂੰਗਾ ਕਿ ਪਰਮਾਤਮਾ ਨੇ ਇੰਨੇ ਭਾਗਾਂ ਵਾਲਾ ਦਿਨ ਚੜਾਇਆ ਵਾ, ਖੁਸ਼ੀ ਵਾਲਾ ਦਿਨ ਆ। ਸਿਮਰਨ, ਤੂੰ ਐ ਕਰ, ਆਪਾਂ ਚਾਹ ਪੀ ਕੇ ਨਾ ਆਪਾਂ ਮੰਮੀ ਨੂੰ ਆਪ ਮਿਲਣ ਚੱਲਦੇ ਆ।
ਜੀ ਸੱਚੀ?
ਹਾਂ, ਸੱਚੀ।
ਮੇਰਾ ਤਾਂ ਆਪ ਬੜਾ ਦਿਲ ਕਰਦਾ ਸੀ ਮੰਮਾ ਨੂੰ ਮਿਲਣ ਦਾ।
ਜੇ ਇੱਦਾਂ ਪੋਸੀਬਲ ਹੈ। ਸਿਮਰਨ, ਮੈਂ ਨਾ ਬਹੁਤ ਕੁਝ ਦੇਖਿਆ ਦਿਨਾਂ 'ਚ। ਇੱਥੇ ਤਾਂ ਜੋ ਹੋਇਆ ਹੋਇਆ, ਜਿਹੜੇ ਭਾਜੀ ਕੋਲੇ ਮੈਂ ਦਿਹਾੜੀਆਂ ਕਰਦਾ ਸੀ ਉਹਨਾਂ ਨੇ ਮੇਰੀ ਜ਼ਿੰਦਗੀ ਬਦਲਤੀ। ਮੈਨੂੰ ਸੋਹਣੇ ਕੱਪੜੇ ਵੀ ਲੈ ਕੇ ਦਿੱਤੇ, ਪੱਗਾਂ ਵੀ ਲੈ ਕੇ ਦਿੱਤੀਆਂ, ਮੈਨੂੰ ਮੋਬਾਇਲ ਵੀ ਲੈ ਕੇ ਦਿੱਤਾ ਅਤੇ 20,000 ਰੁਪਈਆ ਤਨਖਾਹ ਵੀ ਦਿੰਦੇ ਸੀ। ਪਰ ਕੱਲ੍ਹ ਉਹਨਾਂ ਨੇ ਵੀ ਮੈਨੂੰ ਜਵਾਬ ਦੇ ਦਿੱਤਾ, ਕਿਉਂਕਿ ਮੈਂ ਕੁਛ ਐਸੇ ਪੰਗੇ 'ਚ ਫਸ ਗਿਆ ਜਿੱਥੋਂ ਨਿਕਲਣਾ ਬੜਾ ਔਖਾ ਹੈ। ਪਰ ਮੈਂ ਰੋ ਰੋ ਕੇ ਰੱਬ ਨੂੰ ਅਰਦਾਸਾਂ ਕਰ ਰਿਹਾ ਸੀ ਕਿ ਮੈਨੂੰ ਇੱਕ ਵਾਰੀ ਆਪਣੀ ਭੈਣ ਨਾਲ ਮਿਲਾ ਦੇ। ਆਪਾਂ ਬਚਪਨ 'ਚ ਕਹਿੰਦੇ ਹੁੰਦੇ ਸੀ ਨਾ ਕਿ ਜੋ ਰੋ ਕੇ ਜਾਂ ਸੱਚੇ ਮਨੋਂ ਆਪਣੇ ਰੱਬ ਤੋਂ ਮੰਗਿਆ ਜਾਵੇ ਜ਼ਰੂਰ ਮਿਲਦਾ।
ਹਾਂਜੀ ਵੀਰੇ।
ਅਤੇ ਮੈਨੂੰ ਅੱਜ ਮਿਲ ਗਿਆ। ਇਹ ਨਹੀਂ ਪਤਾ ਕਿੱਦਾਂ ਦੇ ਹਾਲਾਤ ਬਣੇ, ਪਰ ਇਹ ਪਤਾ ਕਿ ਅੱਜ ਮੈਂ ਆਪਣੀ ਭੈਣ ਘਰੇ ਬੈਠਾ। ਅਤੇ ਭੈਣੇ, ਮੈਂ ਤਾਂ ਭੁੱਲ ਹੀ ਗਿਆ, ਮੈਂ ਤੇਰੇ ਵਾਸਤੇ ਇੱਕ ਹੋਰ ਸੂਟ ਲੈ ਕੇ ਆਇਆ।
ਵੀਰੇ, ਸੂਟ ਨਾਲੋਂ ਵੱਧ ਖੁਸ਼ੀ ਤਾਂ ਮੈਨੂੰ ਤੁਹਾਡੇ ਆਉਣ ਦੀ ਆ।
ਸਹੀ ਗੱਲ ਹੈ ਸੁਰਿੰਦਰ, ਮੇਰੇ ਦਿਲ ਨੂੰ ਵੀ ਇੰਨਾ ਸਕੂਨ ਮਿਲ ਰਿਹਾ। ਮੈਨੂੰ ਤਾਂ ਇਹ ਸੀ ਸ਼ਾਇਦ ਤੂੰ ਨਹੀਂ ਆਏਗਾ, ਪਰ ਤੂੰ ਆ ਕੇ ਨਾ ਮੇਰਾ ਮਨ ਹੌਲਾ ਹੋ ਗਿਆ ਤੂੰ ਆਇਆ ਜਦੋਂ। ਤੇ ਦੋਨੇ ਭੈਣ ਭਰਾਵਾਂ ਦਾ ਪਿਆਰ ਦੇਖ ਕੇ ਸ਼ਾਇਦ ਮੈਨੂੰ ਲੱਗ ਰਿਹਾ ਕਿ ਪਰਮਾਤਮਾ ਨੇ ਕੱਲ੍ਹ ਮੇਰੀ ਅਰਦਾਸ ਵੀ ਪੂਰੀ ਕਰਤੀ ਆ। ਮੈਂ ਵੀ ਕੱਲ੍ਹ ਅਰਦਾਸ ਕੀਤੀ ਸੀ ਕਿ ਪਰਮਾਤਮਾ ਹੁਣ ਮੇਰੇ ਤੋਂ ਕੋਈ ਗੁਨਾਹ ਨਾ ਕਰਾਈ, ਚੰਗੇ ਕੰਮ ਹੀ ਕਰਾਈ। ਮੈਨੂੰ ਲੱਗ ਰਿਹਾ ਕਿ ਅੱਜ ਚੰਗੇ ਕੰਮਾਂ ਦੀ ਸ਼ੁਰੂਆਤ ਹੋ ਗਈ ਹੈ। ਸਿਮਰਨ, ਤੇਰਾ ਭਰਾ ਇੰਨੇ ਚਾਅ ਨਾਲ ਸੂਟ ਲੈ ਕੇ ਆਇਆ, ਫੜ ਲਾ ਉਹਦੇ ਹੱਥੋਂ।
ਲਿਆਓ ਵੀਰੇ।
ਜੇ ਜਾਣੇ ਅਣਜਾਣੇ 'ਚ ਮੇਰੇ ਤੋਂ ਕੋਈ ਗਲਤੀ ਹੋਈ ਹੋਵੇ ਤਾਂ ਮੈਨੂੰ ਮਾਫ ਕਰ ਦਿਓ।
ਨਹੀਂ ਸੁਰਿੰਦਰ, ਗਲਤੀਆਂ ਮੇਰੇ ਤੋਂ ਹੋਈਆਂ ਨੇ। ਹੁਣ ਆਪਾਂ ਪੁਰਾਣੀਆਂ ਗੱਲਾਂ ਨੂੰ ਭੁਲਾਈਏ ਤੇ ਚਾਹ ਪੀ ਕੇ ਮੰਮੀ ਨੂੰ ਮਿਲਣ ਚੱਲੀਏ।
ਵੀਰੇ, ਨਾਲੇ ਮੈਂ ਇੱਕ ਤੁਹਾਨੂੰ ਹੋਰ ਗੱਲ ਦੱਸਾਂ, ਇਹ ਤੁਹਾਡੀ ਫੇਵਰੇਟ ਮਠਿਆਈ ਵੀ ਲੈ ਕੇ ਆਏ ਆ। ਕਿਹੜੀ ਲੈ ਕੇ ਆਏ ਹੋਣਗੇ, ਤੁਸੀਂ ਖੁਦ ਦੱਸੋ।
Milk cake.
ਹਾਂਜੀ।
ਇਹਨੇ ਸਪੈਸ਼ਲ ਮੈਨੂੰ ਕਿਹਾ ਕਿ ਵੀਰੇ ਨੂੰ ਮਿਲਕ ਕੇਕ ਬਹੁਤ ਪਸੰਦ ਆ।
ਤੁਸੀਂ ਬੈਠੋ, ਮੈਂ ਚਾਹ ਲੈ ਕੇ ਆਈ।
ਹਾਂ, ਚਾਹ ਲੈ ਕੇ ਆ ਫਟਾਫਟ। ਨਾਲੇ ਸੁਰਿੰਦਰ, ਮੈਂ ਤੇਰੀ ਗੱਲ ਸੁਣੀ ਕਿ ਤੈਨੂੰ ਭਾਜੀ ਨੇ ਕੰਮ ਤੋਂ ਕੱਢਤਾ। ਅੱਜ ਤੋਂ ਬਾਅਦ ਤੈਨੂੰ ਕੰਮ ਦੀ ਟੈਨਸ਼ਨ ਲੈਣ ਦੀ ਵੀ ਨਹੀਂ ਲੋੜ। ਆਪਾਂ ਇਕੱਠੇ ਮਿਲ ਕੇ ਪ੍ਰਾਪਰਟੀ ਦਾ ਕੰਮ ਕਰਾਂਗੇ।
ਸੱਚ ਕਹਿ ਰਹੇ ਹੋ?
ਹਾਂ, ਸੱਚ ਕਹਿ ਰਿਹਾ ਸੁਰਿੰਦਰ।
ਆ ਲਓ, ਮੈਂ ਚਾਹ ਵੀ ਲੈ ਆਈ।
ਮਾਂ, ਮੈਂ ਆ ਗਿਆ।
ਹਾਂ ਪੁੱਤ, ਆ ਗਿਆ ਤੂੰ?
ਮਾਂ, ਤੁਸੀਂ ਕੀ ਕਰਦੇ ਸੀ?
ਪੁੱਤ, ਬੈਠੀ ਸੀ ਮੈਂ, ਸਿਮਰਨ ਦੀ ਫੋਟੋ ਦੇਖ ਰਹੀ ਸੀ।
ਸਿਮਰਨ ਦੀ ਯਾਦ ਆਉਂਦੀ ਹੈ ਤੁਹਾਨੂੰ?
ਪੁੱਤ, ਬਹੁਤ ਯਾਦ ਆ ਰਹੀ ਸੀ, ਤਾਂ ਹੀ ਦੇਖ ਰਹੀ ਸੀਗੀ।
ਮਿਲਣ ਨੂੰ ਦਿਲ ਕਰਦਾ?
ਬੜਾ ਦਿਲ ਕਰਦਾ, ਤੈਨੂੰ ਮੈਂ ਉਦਣ ਵੀ ਕਿਹਾ ਸੀਗਾ।
ਮਾਂ, ਪਰ ਆਪਾਂ ਉਹਨਾਂ ਦੇ ਘਰੇ ਨਹੀਂ ਜਾ ਸਕਦੇ।
ਹਾਂ ਪੁੱਤ। ਕਿਉਂ ਪੁੱਤ, ਕਿਉਂ ਨਹੀਂ ਜਾ ਸਕਦੇ?
ਉਹਨਾਂ ਦੇ ਘਰੇ ਨਾ ਕੋਈ ਨਹੀਂ ਹੈਗਾ।
ਕਿਉਂ, ਕੀ ਹੋਇਆ?
ਕਿਉਂਕਿ ਨਾ
ਹਾਏ, ਮੇਰੀ ਧੀ ਆਈ। ਹਾਂ।
ਮਾਂ, ਸਿਮਰਨ ਆਈ ਹੈ ਤੁਹਾਨੂੰ ਮਿਲਣ।
ਹਾਂ।
ਤੁਸੀਂ ਕਹਿੰਦੇ ਸੀ ਨਾ ਮਿਲਾ ਦੇ।
ਬਹੁਤ ਵਧੀਆ ਕੀਤਾ ਪੁੱਤ, ਮੇਰਾ ਬੜਾ ਹੀ ਜੀ ਕਰਦਾ ਸੀ। ਤੂੰ ਪੁੱਤ ਇੰਨੇ ਦਿਨ ਦਾ ਆਇਆ ਕਿਉਂ ਨਹੀਂ?
ਮੰਮਾ, ਉਹ ਨਾ ਇਹ ਬਿਜ਼ੀ ਸੀਗੇ ਥੋੜ੍ਹਾ ਜਿਹਾ, ਤਾਂ ਨਹੀਂ ਆਏ ਪਏ।
ਹਾਂ ਪੁੱਤ।
ਅੱਜ ਨਾ ਫਿਰ ਇਹ ਫ੍ਰੀ ਸੀਗੇ, ਅਸੀਂ ਆ ਗਏ ਫਿਰ।
ਅੱਛਾ ਪੁੱਤ, ਬੈਠ।
ਜੀਜਾ ਜੀ ਵੀ ਆਏ ਆ, ਮੈਂ ਲੈ ਕੇ ਆਇਆ ਉਹਨਾਂ ਨੂੰ। ਹਾਂ।
ਹਾਂ, ਮੇਰਾ ਪੁੱਤ ਵੀ ਆਇਆ।